ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ ਝੋਨੇ ਦੀ ਫਸਲ, ਬਾਸਮਤੀ ਦੀ ਫਸਲ ਨੂੰ ਗੋਭ ਸਮੇਂ ਕਿਹੜੀ ਕਿਹੜੀ ਗੱਲ ਦਾ ਖਿਆਲ ਰੱਖਣ ਦੀ ਜ਼ਰੂਰਤ ਹੈ, ਕਿਹੜੀ ਕਿਹੜੀ ਖੁਰਾਕ ਦੀ ਜ਼ਰੂਰਤ ਹੈ, ਕਿਹੜੀ ਕਿਹੜੀ ਸਪਰੇਅ ਦੀ ਜ਼ਰੂਰਤ ਹੈ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ। ਸੋ ਕਿਸਾਨ ਵੀਰੋ, ਜਿਹੜਾ ਆਮ ਤੌਰ 'ਤੇ ਫਸਲ ਨੂੰ ਫਟਾਰੇ ਟਾਈਮ ਆਪਾਂ ਸ਼ੁਰੂਆਤ ਦੇ ਵਿੱਚ ਜਿਹੜੀਆਂ ਵੱਖ-ਵੱਖ ਸਪਰੇਆਂ, ਖਾਦਾਂ ਵਗੈਰਾ ਉਹ ਐਡ ਕਰਦੇ ਹਾਂ। ਗੋਭ ਉਹ ਹਾਲਾਤ ਹੁੰਦੀ ਕਿ ਜਦੋਂ ਫਸਲ ਦੇ ਤਣੇ ਦੇ ਵਿੱਚ, ਝੋਨੇ ਦੀ, ਬਾਸਮਤੀ ਦੀ ਫਸਲ ਦੇ ਤਣੇ ਦੇ ਵਿੱਚ ਜਿਹੜੀ ਹੈਗੀ ਹੈ ਸਭ ਤੋਂ ਪਹਿਲਾਂ ਪੈਨੀਕਲ ਇਨੀਸ਼ੀਏਸ਼ਨ ਸਟੇਜ ਆਉਂਦੀ ਕਿ ਮੁੰਜਰ ਬਣਨੀ ਸ਼ੁਰੂ ਹੋ ਜਾਂਦੀ ਹੈ। ਫਿਰ ਉਦੋਂ ਬਾਅਦ ਜਿਹੜੀ ਹੈਗੀ ਹੈ ਉਹ ਵੱਧਦੀ ਜਾਂਦੀ ਹੈ ਅਤੇ ਗੋਭ ਫੁੱਲ ਜਾਂਦੀ ਹੈ, ਪੂਰੀ ਮੁੰਜਰ ਬਣ ਜਾਂਦੀ ਹੈ। ਬਾਹਰ ਆਉਣ ਤੋਂ ਪਹਿਲਾਂ ਸਾਈਜ਼ ਉਹਦਾ ਪੂਰਾ ਬਣ ਜਾਂਦਾ, ਬੂਟ ਸਟੇਜ ਗੋਭ ਦੀ ਹਾਲਤ ਆਪਾਂ ਕਹਿ ਦਿੰਦੇ ਹਾਂ। ਉਦੋਂ ਬਾਅਦ ਜਦੋਂ ਮੁੰਜਰ ਬਾਹਰ ਆਉਂਦੀ ਹੈ, ਫਿਰ ਉਹਦਾ ਹੋਣਾ ਹੁੰਦਾ ਪਰ ਪਰਾਗਣ, ਮਤਲਬ ਪੋਲੀਨੇਸ਼ਨ ਹੋਣੀ ਹੁੰਦੀ ਆ। ਤਾਂ ਇਸ ਸਟੇਜ 'ਤੇ ਜਦੋਂ ਮੁੰਜਰ ਅਜੇ ਅੰਦਰ ਹੈ, ਬਣ ਰਹੀ ਹੈ, ਤਾਂ ਉਦੋਂ ਜਿਹੜੀ ਹੈਗੀ ਆ ਉਹਦੇ ਵਿੱਚ ਖਾਸ ਧਿਆਨ ਰੱਖਣ ਯੋਗ ਗੱਲਾਂ ਹੁੰਦੀਆਂ। ਕਈ ਕਿਸਾਨ ਵੀਰ ਹੈ ਜਿਹੜੇ ਉਹ ਉਹਨਾਂ ਦਾ ਇਹ ਸਵਾਲ ਹੁੰਦਾ ਕਿ ਅਸੀਂ ਜੇ ਹੁਣ ਵੀ ਆਪਾਂ ਨੂੰ ਸਪਰੇਅ ਕਰਨੀ ਪੈਣੀ, ਪਹਿਲਾਂ ਵੀ ਕੀਤੀਆਂ, ਤਾਂ ਇਹ ਜਿਹੜਾ ਹੈਗਾ ਬਹੁਤ ਜ਼ਿਆਦਾ ਸਾਨੂੰ ਖੇਚਲ ਪੈਂਦੀ ਹੈ ਜਾਂ ਸਾਡਾ ਖਰਚਾ, ਜਿਹਦੇ ਵਿੱਚ ਮੁੱਖ ਤੌਰ 'ਤੇ ਜਿਵੇਂ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਦੀ ਆਪਾਂ ਗੱਲ ਕਰਦੇ ਹਾਂ, ਪਹਿਲਾਂ ਆਪਾਂ ਜਿੰਕ ਲੋਹੇ ਵਾਲੀਆਂ ਸਪਰੇਆਂ ਪਾਉਂਦੇ ਹਾਂ, ਉਦੋਂ ਪਹਿਲਾਂ ਆਪਾਂ ਜਿਹੜਾ ਹੈਗਾ ਜ਼ਰੂਰਤ ਅਨੁਸਾਰ ਫਾਸਫੋਰਸ, ਪੋਟਾਸ਼ ਅਤੇ ਜਿੰਕ ਜਾਂ ਜਿਹੜੀ ਯੂਰੀਆ ਉਹਦੇ ਬਾਰੇ ਗੱਲ ਕਰਦੇ ਹਾਂ। ਹੋਰ ਕਿਸੇ ਕਿਸਮ ਦਾ ਚੂਰਨ ਮਸਾਲੇ ਬਾਰੇ ਮੈਂ ਕਦੇ ਗੱਲ ਨਹੀਂ ਕੀਤੀ। ਸਿਰਫ ਅਤੇ ਸਿਰਫ ਜਿਨ੍ਹਾਂ ਦੀ ਘਾਟ ਹੁੰਦੀ ਉਹੀ ਸਪਰੇਆਂ ਕਰਾਈ ਦੀਆਂ, ਸਿਰਫ ਫਟਾਰੇ ਵਾਲੀਆਂ ਇੱਕ, ਦੋ, ਤਿੰਨ ਜਿੰਨੀਆਂ ਤੁਸੀਂ ਕਰ ਸਕਦੇ। ਹਲਕੀ ਜ਼ਮੀਨ 'ਚ ਤਿੰਨ ਹੈ, ਦਰਮਿਆਨੀ ਦੇ ਵਿੱਚ ਦੋ, ਮਤਲਬ ਦੋ ਸਪਰੇਆਂ ਦੇ ਨਾਲ ਤੁਹਾਨੂੰ ਰਿਜ਼ਲਟ ਵਧੀਆ ਮਿਲਦਾ। ਕਰਨੀ ਨਾ ਕਰਨੀ ਤੁਹਾਡੀ ਖੁਸ਼ੀ ਹੈ। ਗੋਭ ਦੇ ਸਮੇਂ ਵੀ ਮੇਰਾ ਕੰਮ ਹੈਗਾ ਕਿ ਮੈਂ ਤੁਹਾਨੂੰ ਨਾਲ ਦੀ ਨਾਲ ਜਿਹੜੀ ਜਾਣਕਾਰੀ ਦੇਣੀ ਹੈ, ਕਿਉਂਕਿ ਬਹੁਤ ਸਾਰੇ ਕਿਸਾਨ ਵੀ ਮੇਰੇ ਨਾਲ ਲਗਾਤਾਰ ਜੁੜੇ ਆ ਅਤੇ ਉਹ ਉਸੇ ਅਨੁਸਾਰ ਜਿਹੜੀ ਹੈਗੀ ਆ ਆਪਦੀ ਦੇਖਭਾਲ ਫਸਲ ਦੀ ਕਰਨ ਦੀ ਕੋਸ਼ਿਸ਼ ਕਰਦੇ ਆ, ਕੁਛ ਆਪਦੇ ਉਹ ਤਜਰਬੇ ਸਾਂਝੇ ਕਰਦੇ ਰਹਿੰਦੇ ਆ। ਸੋ ਗੋਭ ਦੇ ਸਮੇਂ ਸਭ ਤੋਂ ਵੱਧ ਜ਼ਰੂਰਤ ਹੁੰਦੀ ਹੈ ਪੋਲੀਨੇਸ਼ਨ ਵਾਸਤੇ, ਜਿਹੜੇ ਪਰ ਪਰਾਗਣ ਹੁੰਦੇ ਉਹਨਾਂ ਨੂੰ ਤਾਕਤ ਦੀ, ਤਾਂ ਉਹਦੇ ਵਿੱਚ ਤਾਕਤ ਵਾਸਤੇ ਚਾਹੀਦਾ ਹੁੰਦਾ ਪੋਟਾਸ਼, ਬੋਰੋਨ, ਜਿੰਕ ਅਤੇ ਪਲੱਸ ਆਪਾਂ ਫਸਲ ਨੂੰ ਸੁੰਡੀ, ਕੀੜੇ ਮਕੌੜੇ ਤੋਂ ਅਤੇ ਬਿਮਾਰੀ ਤੋਂ ਬਚਾ ਕੇ ਰੱਖਣਾ ਹੁੰਦਾ। ਜਿਹੜੀ ਜਿੰਕ ਹੈ, ਜਿੰਕ ਵਾਲੀਆਂ ਤਾਂ ਤੁਹਾਨੂੰ ਕਿਸਾਨ ਵੀਰੋ ਪਹਿਲਾਂ ਸਪਰੇਆਂ ਦੱਸਤੀਆਂ, ਜਿੰਕ ਤੁਸੀਂ ਪਹਿਲਾਂ ਪਾ ਵੀ ਲੈਂਦੇ ਆ। ਪੋਟਾਸ਼ ਵੀ ਕਾਫੀ ਕਿਸਾਨ ਵੀਰ ਥੱਲੇ ਪਾ ਲੈਂਦੇ ਆ ਕੱਦੂ ਕਰਨ ਟਾਈਮ ਜਾਂ ਫਟਾਰੇ ਟਾਈਮ, ਜਾਂ ਜਿੱਥੇ ਹਲਕੀ ਜ਼ਮੀਨ ਆ ਉੱਥੇ ਦੋ ਵਾਰੀ ਵੀ ਫਲੱਡ ਆਪਾਂ ਕਰ ਸਕਦੇ ਹਾਂ ਪਹਿਲਾਂ।
ਫਟਾਰੇ ਟਾਈਮ 'ਤੇ ਉਦੋਂ ਬਾਅਦ ਗੋਭ ਦੇ ਨੇੜੇ ਜਾ ਕੇ ਵੀ ਫਲੱਡ ਕਰ ਸਕਦੇ, ਕੋਈ ਸਮੱਸਿਆ ਨਹੀਂ। ਵਾਟਰ ਸੋਲੂਬਲ ਪੋਟਾਸ਼ ਹੁੰਦੀ ਆ, ਇਹਦੀ ਅਵੇਲੇਬਿਲਟੀ ਹੈ ਜਿਹੜੀ ਉਹ ਕੁਛ ਹੱਦ ਤੱਕ ਹੋ ਜਾਂਦੀ, ਪਰ ਸਭ ਤੋਂ ਵੱਧ ਫਾਇਦਾ ਹੁੰਦਾ ਉੱਤੇ ਜਿਹੜੀ ਆਪਾਂ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਕਰਦੇ ਹਾਂ। ਹੁਣ ਜਿਹੜੀ ਹੈਗੀ ਹੈ, ਕਈ ਕਿਸਾਨ ਵੀਰਾਂ ਦਾ ਸਵਾਲ ਇਹ 'ਚ ਇਹ ਵੀ ਹੈ ਕਿ ਤੇਰਾਂ ਜ਼ੀਰੋ ਪੰਤਾਲੀ ਆ ਉਹ ਮਹਿੰਗੀ ਮਿਲਦੀ ਆ, ਡੇਢ ਦੋ ਸੌ ਰੁਪਈਏ ਕਿੱਲੋ ਮਿਲਦੀ ਹੈ। ਜੇ ਆਪਾਂ ਡੇਢ ਕਿੱਲੋ ਦੋ ਕਿੱਲੋ ਕਰਦੇ ਹਾਂ ਤਾਂ ਤਿੰਨ ਸੌ ਚਾਰ ਸੌ ਦੀ ਪੈ ਜਾਂਦੀ ਹੈ। ਪਰ ਉਹਦੇ ਵਿੱਚ ਜਵਾਬ ਮੇਰਾ ਇਹ ਹੈ ਕਿ ਆਪਾਂ ਹੋਰ ਕੋਈ ਚੂਰਨ ਮਸਾਲੇ ਗੰਦ ਪਿੱਲ ਪਾਉਣ ਨਾਲੋਂ ਇਹ ਜਿਹੜੀ ਹੈਗੀ ਆ ਜ਼ਰੂਰਤ ਹੈ ਇਹਦੀ ਪੋਲੀਨੇਸ਼ਨ ਵਾਸਤੇ, ਫੋਕ ਘਟਾਉਣ ਵਾਸਤੇ, ਪਰ ਪਰਾਗਣ ਵਾਸਤੇ, ਇਹ ਆਪਾਂ ਜ਼ਰੂਰ ਕਰਨੀ ਆ। ਬੋਰੋਨ ਆ ਜਿਹੜਾ, ਉਹਦੇ ਬਾਰੇ ਆਪਾਂ ਵੱਖਰੀ ਡਿਟੇਲ 'ਚ ਵੀ ਵੀਡੀਓ ਪਾ ਦਿਆਂਗੇ। ਜਿਹੜਾ ਵੀਹ ਪਰਸੈਂਟ ਵਾਲਾ ਵੱਧ ਤੋਂ ਵੱਧ ਸੱਤਰ ਅੱਸੀ ਗ੍ਰਾਮ ਅਤੇ ਜਿਹੜਾ ਹੈਗਾ ਦਸ ਪਰਸੈਂਟ ਵਾਲਾ ਲੀਕ ਉਹ ਸਸਪੈਂਸ਼ਨ ਫੋਰਮ 'ਚ ਆਉਂਦਾ, ਉਹ ਡੇਢ ਸੌ ਐਮ ਐਲ ਤੱਕ। ਗੋਭ ਦੀ ਜਿਹੜੀ ਹੈਗੀ ਗੋਭ ਦੀ ਸੁੰਡੀ ਤੋਂ ਬਚਾਉਣ ਵਾਸਤੇ ਜਿਹੜਾ ਗੋਭ ਤੋਂ ਪਹਿਲਾਂ ਪਹਿਲਾਂ ਇਹ, ਕਿਉਂਕਿ ਇਹ ਵੱਖ ਵੱਖ ਖੇਤਾਂ ਦੀ ਵੱਖ ਵੱਖ ਹਾਲਾਤ ਹੋ ਸਕਦੇ, ਹਰੇਕ ਕਿਤੇ ਜ਼ਰੂਰਤ ਨਹੀਂ, ਵੱਖ ਵੱਖ ਕੰਡੀਸ਼ਨਾਂ ਜਿਹੜੀਆਂ ਵੱਖ ਵੱਖ ਖੇਤਾਂ 'ਚ ਹੁੰਦੀਆਂ। ਉੱਲੀ ਨਾਸ਼ਕ ਦੀ ਖਿਆਲ ਜ਼ਰੂਰ ਰੱਖਣਾ, ਕਿਉਂਕਿ ਗੋਭ ਸਮੇਂ ਜਾਂ ਨਸਾਰੇ ਸਮੇਂ ਸਭ ਤੋਂ ਵੱਧ ਸਸੈਪਟੀਬਲ ਹੁੰਦੀ, ਸਭ ਤੋਂ ਵੱਧ ਬਿਮਾਰੀ ਦਾ ਅਸਰ ਫਸਲ ਦੇ ਉੱਤੇ ਹੋ ਸਕਦਾ। ਜ਼ਰੂਰਤ ਅਨੁਸਾਰ ਉੱਲੀ ਨਾਸ਼ਕ ਵੀ ਤੁਸੀਂ ਕਰਨਾ। ਹੁਣ ਇਹ ਚੀਜ਼ਾਂ ਤਿੰਨ ਚਾਰ ਹੋ ਜਾਂਦੀਆਂ, ਪਰ ਇਹਨਾਂ ਨੂੰ ਸਾਰੀਆਂ ਨੂੰ ਆਪਾਂ ਮਿਕਸ ਕਰਕੇ ਨਹੀਂ ਕਰਨਾ, ਇਹ ਵੱਖ ਵੱਖ ਤੁਸੀਂ ਆਪਦੇ ਹਿਸਾਬ ਨਾਲ ਮੈਨੇਜ ਕਰੋ ਕਿ ਦੋ ਜਿਹੜੀਆਂ ਚੀਜ਼ਾਂ ਆਪਾਂ ਮਿਲਾ ਕੇ ਜਿਹੜੀਆਂ ਕਰਨੀਆਂ, ਚਾਰ ਪੰਜ ਚੀਜ਼ਾਂ ਨਹੀਂ ਮਿਲਾ ਕੇ ਆਪਾਂ ਕਰ ਸਕਦੇ। ਜਿੰਕ ਦੀ ਜ਼ਰੂਰਤ ਨਹੀਂ ਹੈ। ਜੇ ਕਈ ਵਾਰ ਕਿਸਾਨ ਵੀਰ ਚਲੇਟਡ ਜਿੰਕ ਵੀ ਪਾ ਲੈਂਦੇ, ਉਹਦਾ ਕੋਈ ਬਹੁਤਾ ਫਾਇਦਾ ਵੀ ਨਹੀਂ ਹੁੰਦਾ ਗਾ। ਪਾਉਣੀ ਹੈ ਤੁਸੀਂ ਪਾ ਸਕਦੇ, ਪਰ ਉਹਦਾ ਕੋਈ ਬਹੁਤੇ ਫਾਇਦੇ ਵਾਲੀ ਲਾਭਤ ਵਾਲੀ ਗੱਲ ਨਹੀਂ ਹੈ। ਪਹਿਲਾਂ ਤੁਸੀਂ ਜਿੰਕ ਵਾਲੀਆਂ ਸਪਰੇਆਂ ਕਰੋ। ਪਲੱਸ ਜਿਹੜਾ ਪਾਣੀ ਆ, ਪਾਣੀ ਜਿਹੜਾ ਪਤਲਾ ਪਤਲਾ ਗੋਭ ਦੇ ਸਮੇਂ ਜ਼ਰੂਰ ਹੋਣਾ ਚਾਹੀਦਾ। ਬੋਰੋਨ ਬਾਰੇ ਵਧੀਆ ਸਭ ਤੋਂ ਟੋਪ ਦੇ ਉੱਲੀ ਨਾਸ਼ਕ ਬਾਰੇ ਇਹ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਇੱਕ ਦੋ ਦਿਨਾਂ ਦੇ ਵਿੱਚ ਵੀਡੀਓ ਅਪਲੋਡ ਕਰ ਦੇਣੀ ਹੈ। ਕਿਰਪਾ ਕਰਕੇ ਜੁੜੇ ਰਹੋ, ਕਿਉਂਕਿ ਹੁਣ ਸਭ ਤੋਂ ਵਧੀ ਵੱਧ ਜਿਹੜੀ ਹੈਗੀ ਫਸਲ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼ਹਾਲ ਰਹੋ।